ਨਹੀਂ ਨਹੀਂ, ਮੇਰਾ ਹੀ।
ਅੱਛਾ, ਤੁਹਾਡਾ ਸਹੀ।
ਹਾਂਜੀ ਹਾਂਜੀ।
ਉਹ ਕਲਾਸਮੇਟ, ਸੌਰੀ, ਗਲਤੀ ਹੋ ਗਈ ਥੋੜੀ ਜੀ। ਸਾਡਾ ਬੁੜਾ ਸੀਗਾ ਉਹ। ਨਹੀਂ, ਕਲਾਸਮੇਟ ਨਹੀਂ ਸੀ, ਗਲਤ ਥੋੜਾ ਜਿਹਾ ਕੰਮ ਹੋ ਗਿਆ ਥੋੜਾ ਜਿਹਾ। ਦੱਸਾਂ ਗੱਲ ਕੀ ਹੈ, ਜਿਹੜੀ ਜ਼ਬਾਨ ਇੱਕ ਚਿਲਕ ਜਾਂਦੀ ਹੁੰਦੀ ਹੈ, ਗੱਲ ਹੋ ਜਾਂਦੀ ਹੈ, ਗੱਲ ਉਹੀ ਹੈ।
ਤੁਹਾਡਾ ਦਾਸ ਆ ਜੀ ਉਹ। ਪਹਿਲੀ ਵਾਰੀ ਮਾਈਕ 'ਚ ਬੋਲਣ ਲੱਗਾ।
ਚੱਲ ਕੋਈ ਗੱਲ ਨਹੀਂ, ਸਕੂਲ 'ਚ ਬਹੁਤ ਨੇਰੀਆਂ ਲੈਂਦੀਆਂ ਹਨਾ। ਹਾਂ ਪੁੱਤਰ, ਬਚਨ ਕੀ ਬਾਬੇ ਸਰਕਾਰ ਦਾ? ਬਾਬਾ ਕਹਿੰਦਾ, ਪੁੱਤਰ ਕਿੰਨਾ ਟਾਈਮ ਹੋ ਗਿਆ ਵਿਆਹ ਨੂੰ?
ਪੰਜ ਸਾਲ ਹੋ ਗਏ।
ਹੈਂ?
ਪੰਜ ਸਾਲ ਹੋ ਗਏ।
ਅੱਛਾ, ਹਜੇ ਤੱਕ ਪੁੱਤ ਕੁਛ ਨਹੀਂ ਹਨਾ। ਬਾਬਾ ਕਹਿੰਦਾ ਝੂਠ ਨਾ ਪੁੱਤਰ ਮਾਰੀ, ਸਮਝਦੇ ਹੋ? ਬਾਬਾ ਕਹਿੰਦਾ ਇਹ ਕਹਾਣੀ ਜਿਵੇਂ ਕਹਿੰਦੇ ਨੇ ਆ, ਕਹਾਣੀ ਖਰਾਬ ਹੋ ਜਾਣੀ। ਇਹ ਕਹਾਣੀ ਦੋ ਹੀ ਖਰਾਬ ਹੋ ਗਈ।
ਹਾਂਜੀ।
ਬੋਲੋ।
ਹਾਂਜੀ।
ਸੱਚੀ ਕਰਿਓ ਜਮਾਂ।
ਹਾਂਜੀ।
ਮੈਂ ਤਾਂ ਕਮਲਾ ਕਮਲੀ, ਗਲਤੀ ਹੋ ਗਈ।
ਪੈਰ ਵੀ ਕਹਿੰਦੇ ਮੋਹਣੀ ਮੋਹਣੀ ਆਖਦੇ ਤੇ ਮੋਹਣੀ ਰੱਖਿਆ ਨਾਮ, ਪਹਿਲਾਂ ਇੰਦਰ ਵਰਗੇ ਮੋਹਲੇ। ਆਜਾ। ਉਹ ਮੋਹਣੀ ਮੋਹਣੀ ਆਖਦੇ ਤੇ ਮੋਹਣੀ ਰੱਖਿਆ ਨਾਮ, ਪਹਿਲਾਂ ਇੰਦਰ ਵਰਗੇ ਮੋਹਲੇ। ਉਹ ਪਹਿਲਾਂ ਇੰਦਰ ਵਰਗੇ ਮੋਲੇ ਤੇ ਰਹਿ ਗਏ ਵਿੱਚ ਮੈਦਾਨ, ਕਹਿੰਦੇ ਲੱਡੂ ਪਾਨ ਸਪਾਰੀਆਂ।
ਸੱਚੀ ਗੱਲ ਹੈ ਬਈ, ਇਹੀ ਨਾ ਪੁੱਤਰ?
ਹਾਂਜੀ।
ਮੈਂ ਝੂਠ ਮਾਰ ਦਿੰਦਾ, ਉਹ ਝੂਠ ਮਾਰਦੇ ਨਹੀਂ ਆ। ਥੋੜੀ ਜ਼ਬਾਨ ਕਰਦੀ ਨਾ ਥੋੜੀ ਖਰਾਬ, ਸਹੀ ਕਰ ਮਾੜੀ ਜੀ।
ਪੈਰ ਵੀਰ ਆਇਓ। ਉਹ ਕੰਨੀ ਮੁੰਦਰਾ ਬਲੌਰੀ ਤੇਰੇ ਲੱਗੇ ਦਰਦ ਕਮਾਉਂਦੇ ਮੇਰੇ, ਹਾਏ। ਉਹ ਕੰਨੀ ਮੁੰਦਰਾ ਬਲੌਰੀ ਤੇਰੇ ਲੱਗੇ ਦਰਦ ਕਮਾਉਂਦੇ ਮੇਰੇ। ਆਜਾ ਮਾਰ ਸ਼ੌਂਕ ਦੇ, ਆਜਾ ਮਾਰ ਸ਼ੌਂਕ ਦੇ ਗੇੜੇ ਵੇ ਬਾਬਾ ਮੈਂ ਨੌਕਰ ਤੇਰੀ, ਨੌਕਰ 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 ਵੇ ਬਾਬਾ ਮੈਂ ਨੌਕਰ ਤੇਰੀ, ਗੋਲੀ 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 ਵੇ ਬਾਬਾ ਮੈਂ ਗੋਲੀ ਤੇਰੀ। ਆਹਾ।
ਹਾਂ ਪੁੱਤਰ, ਜੇ ਆਪਾਂ ਕਹਿ ਦਿੰਦੇ ਆ ਸਰਕਾਰ ਦਾ ਬਚਨ ਆ ਪੁੱਤਰ, ਜਿਵੇਂ ਸਿਰ ਭਾਰਾ ਹੋ ਜਾਣਾ।
ਹਾਂਜੀ।
ਤੁਹਾਡਾ ਗੁੱਡੇ ਹੁੰਦਾ ਪੁੱਤਰ, ਹੈਂ? ਸਿਰ ਭਾਰਾ ਹੋ ਜਾਂਦਾ ਹੈ ਕੁੜੀਏ। ਜਿਵੇਂ ਕਹਿ ਦਿੰਦੇ ਆ ਜਵਾਕ ਤਾਂ ਕਹਿੰਦੇ ਜਿੱਦ ਕਰ- ਜਿੱਦ ਕਰਨਾ, ਜੇ ਤੂੰ ਕਰਦੀ ਪੁੱਤਰ ਹੈਂ, ਜਿਵੇਂ ਕਹਿ ਦੇਣਾ ਘਰੋਂ ਬਾਹਰ ਭੱਜਣਾ, ਤੂੰ ਲੜਦੀ ਨਹੀਂ ਆ, ਆ ਵੀ ਖਰਾਬ ਵੈਸੇ ਲੜਦਾ ਤੂੰ ਵੀ ਨਹੀਂ ਐ ਨਾ ਕਰ।
ਲੜਦੇ ਆ ਜੀ।
ਹੈਂ, ਲੜਦੇ ਆ ਪੁੱਤਰ। ਫਿਰ ਕਹਿ ਦਿੰਦੇ ਆਪਾਂ ਜਨਾਨੀ ਵਿਖਾਈ ਦਿਸਣੀ ਹੈਂ, ਆਂਦੀ ਮੈਂ ਮਰ ਗਈ ਜਾਪੇ 'ਚ। ਬੋਲੋ ਹੈਂ, ਇਹ ਤੇਰੇ ਦੁਆਲੇ ਹੋਈ ਖੜੀ ਹੈ। ਕਹਿ
ਫੇਕ ਜੀ ਦੁਨੀਆਦਾਰੀ ਦਾ। ਆਜੋ। ਓ ਤੇਰੀ ਲਹਿਰ ਫਕੀਰੀ ਵਾਲੀ ਬਾਬਾ ਨਿੱਕੇ ਹੁੰਦੇ ਨੇ ਲਾਲੀ। ਓ ਤੇਰੀ ਲਹਿਰ ਫਕੀਰੀ ਵਾਲੀ ਬਾਬਾ ਨਿੱਕੇ ਹੁੰਦੇ ਨੇ ਲਾਲੀ। ਇਹ ਤਾਂ ਲੱਗਦੀ ਬੜੀ ਪਿਆਰੀ ਵੇ ਬਾਬਾ ਮੈਂ ਨੌਕਰ ਤੇਰੀ, ਨੌਕਰ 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 ਵੇ ਬਾਬਾ ਮੈਂ ਨੌਕਰ ਤੇਰੀ, ਗੋਲੀ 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 ਵੇ ਬਾਬਾ ਮੈਂ ਗੋਲੀ ਤੇਰੀ।
ਮਾਤਾ ਤੁਹਾਡੇ ਨਾਲ ਅੰਗਲੀ ਸੰਗਲੀ ਕੱਢਦੀ ਏ। ਬੋਲੋ। ਮੈਂ ਮੈਂ ਹੈਂ, ਇਹ ਕਿਹਦੀ ਕੁਛ ਆ?
ਹਾਂਜੀ ਹਾਂਜੀ। ਹਾਂਜੀ, ਇਹ ਪਿੱਛੋਂ ਹੀ ਆ ਜੀ ਮੇਰੇ।
ਹੈਂ, ਇਹ ਚਾਚੀ ਤਾਈ ਬਣਦੀ ਆ।
ਆ ਓ ਬੱਲੇ ਬੱਲੇ ਫਕੀਰਾਂ ਤੇਰੇ ਲੱਗੇ ਦਰਦ ਗਮਾਂ ਦੇ ਮੇਰੇ। ਓ ਬੱਲੇ ਬੱਲੇ ਫਕੀਰਾਂ ਤੇਰੇ ਲੱਗੇ ਦਰਦ ਗਮਾਂ ਦੇ ਮੇਰੇ। ਉਹ ਤੈਨੂੰ ਰੋਕਣ ਵਾਲੇ ਆ ਰੋਕਣ ਵਾਲੇ ਕਿਹੜੇ ਵੇ ਬਾਬਾ ਮੈਂ ਨੌਕਰ ਤੇਰੀ, ਗੋਲੀ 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 ਵੇ ਬਾਬਾ ਮੈਂ ਗੋਲੀ ਤੇ ਨੌਕਰ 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 ਵੇ ਬਾਬਾ ਮੈਂ ਨੌਕਰ ਤੇਰੀ।
ਬੋਲੋ ਪੁੱਤਰ, ਕਿਹਦੀ ਕੁਛ ਆ ਇਹ? ਕਿਹਦੀ ਕੁਛ ਆ ਪੁੱਤਰੇ? ਹੈਂ, ਲੱਗੀ ਨਾ ਫਿਰ ਤੁਹਾਡੀ ਲੱਗੀ ਨਾ? ਹੈਂ, ਚਾਚੀ ਸੱਸ?
ਹਾਂਜੀ।
ਹਾਂ, ਫਿਰ ਇੱਕ ਪੁੱਤਰ ਬੰਦਾ ਦਿਸਣਾ ਨੌਜਵਾਨ, ਆਵਾਜ਼ ਵਾਂਗੂ ਆਵਾਜ਼ ਵੱਜਣੀ।
ਚੱਲ ਦਬਾ ਬੁੜੀ ਮਾਰ ਗਈ, ਬੰਦੇ ਨਾਲ ਨਹੀਂ ਕਰਦੇ ਫਿਰ ਆਪਾਂ ਕਿ ਨਹੀਂ? ਆਣਾ
ਹਾਂਜੀ, ਦਿਖਦਾ ਭੁਲੇਖਾ ਪੈਂਦਾ ਪਰ ਇਦਾਂ ਨਹੀਂ ਲੱਗਦਾ ਕੌਣ ਵਾ।
ਹੌਲੀ ਹੌਲੀ ਮੰਨਣਗੇ, ਮੰਨੀ ਜਾਂਦੇ ਵੈਸੇ ਹਨਾ ਕਿ ਨਹੀਂ? ਫਿਰ ਪੁੱਤਰ ਕਹਿ ਦਿੰਦੇ ਆਪਾਂ ਦਰਦ ਨੂੰ ਦਰਦ ਪੈਣੀ
ਹਾਂਜੀ।
ਹੈ।
ਹਾਂਜੀ।
ਇਹ ਦਰਦ ਪਤਾ ਨਹੀਂ ਵੱਖੀ 'ਚ ਪੈਣ ਲੱਪਣੀ ਆ ਕਿ ਲੱਕ 'ਚ ਪੈਣ ਲੱਪਣੀ ਆ ਕਿ ਕਾਲਜ ਦਰਦ ਪੈਣ ਲੱਪਣੀ ਆ।
ਹਾਂਜੀ।
ਕਾਲਜਾ ਗਿਆ ਤੂੰ ਕਹਿੰਦੀ ਕੁੜ ਕੇ ਆ ਆ ਕਲਾ ਆ ਕਲਾ ਕਿਉਂ ਪਾਇਆ ਹੱਲਾ ਆ ਕਲਾ।
ਹਾਂਜੀ।
ਹਾਂ ਪੁੱਤਰ, ਜਿਵੇਂ ਕਹਿ ਦਿੰਦੇ ਆ, ਠੀਕ ਆ, ਜਿਹੜਾ ਬਾਬਾ ਬਾਲਮੀਕ ਆ, ਤੁਸੀਂ ਮੰਨਦੇ ਭਈ ਇਹਨੂੰ ਪੁੱਤਰ? ਹੈਂ? ਝੂਠ ਨਾ ਮਾਰੀ ਮਾਤਾ।
ਨਹੀਂ ਜੀ, ਨਹੀਂ ਮਾਰਦੇ, ਨਹੀਂ ਝੂਠ ਬੋਲਦੇ।
ਹੈਂ? ਸਰਕਾਰ ਜਾਣਦੀ, ਮੈਂ ਨਹੀਂ ਜਾਣਦਾ। ਤੁਹਾਡੇ ਗੱਦੀ ਨੂੰ ਗੱਦੀ ਕੌਣ ਕਰਦਾ?
ਗੱਦੀ ਤੇ ਨਹੀਂ ਜੀ, ਹਜੇ ਅਜੇ ਨਹੀਂ ਕੋਈ ਵੀ, ਅਸੀਂ ਤਾਂ ਏਦਾਂ ਸਰੂਪ ਰੱਖੇ, ਬਸ ਅਸੀਂ ਸੇਵਾ ਹੀ ਕਰਦੇ ਹਾਂ।
ਤੁਹਾਡੇ ਪਿੱਛੇ ਕੌਣ ਗੱਦੀ ਕਰਦਾ ਸੀਗਾ?
ਪਿੱਛੇ ਕਰਦੇ ਸੀ ਗੱਦੀ। ਮੇਰਾ ਜੇਠ।
ਉਹ ਸਾਧ ਮੇਰਾ ਐਲ ਜੀ ਦੇ ਰੌਂਦ ਵਾਰੇ ਕਹੋ, ਜਿੱਤੇ ਵੱਜਦਾ ਕਸਰ ਨਹੀਂ ਉਹ, ਵੱਜਦਾ ਕਸਰ ਨਹੀਂ ਉਹ ਛੱਡਦਾ। ਸਾਧ ਮੇਰਾ ਐਲ ਜੀ ਦੇ ਰੌਂਦ ਵਰਗਾ ਹੋ, ਜਿੱਥੇ ਵੱਜਦਾ ਕਸਰ ਨਹੀਂ ਉਹ ਛੱਡਦਾ। ਆ।
ਤੁਹਾਡੇ ਪਿੱਛੇ ਪਈ ਸੇਵਾ ਸੀ। ਹੈਂ?
ਹਾਂਜੀ ਹਾਂਜੀ।
ਹੁਣ ਸੇਵਾ ਕਰੀ ਜਾਂਦੇ ਭਈਏ?
ਉੱਥੇ ਉਹ ਸਾਡੇ ਪਿੱਛੇ ਜੀ ਲੌਕਾ ਪਿੰਡ ਆ, ਕੈਰੋਂ ਪੱਟੀ ਦੇ ਨਾਲ।
ਉਹ ਸੇਵਾ ਕਰੀ ਜਾਂਦੇ ਭਈ ਹੁਣ?
ਪਤਾ ਨਹੀਂ ਜੀ ਉਹਨਾਂ ਦਾ ਨਹੀਂ ਸਾਨੂੰ ਪਤਾ, ਮੇਰੇ ਜੇਠ ਦੇ ਤਾਏ ਸਹੁਰੇ ਦਾ ਪੁੱਤ ਸੀ ਉਹ।
ਅੱਛਾ
ਹਾਂਜੀ, ਦੋਨਾਂ ਨੇ ਵੀ ਛੱਡ ਛੁੱਟ ਦਿੱਤੀ ਆ ਤੇ ਉਹ ਵੀ ਏਦਾਂ ਹੀ ਆ ਹੁਣ।
ਅੱਛਾ, ਠੀਕ ਆ। ਫਿਰ ਬਚਨ ਬਾਬੇ ਦਾ, ਜਿਵੇਂ ਕਹਿ ਦਿੰਦੇ ਮਾਤਾ ਆਪਾਂ, ਪੁੱਤਰ ਤੂੰ ਸੁਬਾਹ ਜਿਵੇਂ ਕਹਿ ਦਿੰਦੇ ਆਪਾਂ ਸ਼ੁਰੂ ਤੋਂ ਮੰਨਦੀ ਆ ਬਾਬੇ ਨੂੰ, ਨਿੱਕੀ ਹੁੰਦੀ ਮੰਨਦੀ ਆ,
ਹਾਂਜੀ ਸਰ। ਆ ਬਾਰਾਂ ਸਾਲ ਦੀ ਸੀ ਜਦੋਂ ਨਾਮ ਸ਼ਬਦ ਲਿਆ ਸੀ।
ਅੱਛਾ ਮਾਤਾ ਫਿਰ ਵੱਡੀ ਹੋ ਗਈ। ਬਈ ਜਦੋਂ ਬਾਰਾਂ ਸਾਲਾਂ ਜਵਾਕ ਕਿੱਡਾ ਕੁ ਹੁੰਦਾ?
ਸਾਢੇ ਚਾਰ।
ਜਵਾਕ ਹੁੰਦਾ, ਉਹ ਜਵਾਕ ਹੀ ਹੁੰਦਾ। ਜੋ ਅਠਾਰਾਂ ਸਾਲਾਂ ਫਿਰ ਕਹਿ ਦਿੰਦੇ ਆ ਆ ਵੀ ਕੁੜੀ ਗੁੜੀਆ ਆ ਮੁੰਡਾ। ਬਾਰਾਂ ਸਾਲਾਂ ਦਾ ਕੀ ਹੁੰਦਾ? ਜਵਾਕ ਆ। ਕਹਿ ਮਾਤਾ ਜਵਾਕ ਹੀ ਸੀ, ਕਹਿ ਹਾਂ।
ਕਹਿੰਦੇ ਮੋੜੀ ਮੋੜੀ ਆਖਦੇ ਤੇ ਮੋੜੀ ਰੱਖਿਆ ਨਾ, ਪਹਿਲਾਂ ਇੰਦਰ ਵਰਗੇ ਮੋਲੇ। ਆ ਕਹਿੰਦੇ ਇੰਦਰ ਵਰਗੇ ਮੋਲੇ ਤੇ ਮੋਲਿਆ ਸ਼ਹਿਰ ਗਰਾਮ, ਦੂਜਾ ਭੋਲੇ ਨਾਥ ਨੂੰ ਮੋਲਿਆ।
ਹਾਂ ਭਈ ਤੂੰ ਮਾਤਾ ਸੇਵਾ ਕਰਨ ਲੱਗ ਪਈ।
ਹਾਂਜੀ, ਅਸੀਂ ਨਾਮ ਸ਼ਬਦ ਸਾਰੇ ਸਾਡੇ ਘਰੇ ਗਏ ਸੀ ਜੀ ਇਹ।
ਆ ਗੇੜਾ ਕਿਹਨੂੰ ਪੈਂਦਾ?
ਮੈਨੂੰ।
ਹੈਂ, ਗੇੜਾ ਪੈਂਦਾ ਨਾ? ਹੁਣ ਐ ਹੁੰਦਾ ਸੀ।
ਹਾਂਜੀ, ਨਹੀਂ ਹੁਣ ਘੱਟ ਹੋਇਆ, ਹੋਇਆ ਨਹੀਂ ਇੰਨਾ।
ਤੂੰ ਦਰਬਾਰ ਤੇ ਬੈਠੀ ਮਾਤਾ, ਝੂਠ ਨਾ ਮਾਰੀ, ਹੁਣ ਗੇੜਾ ਪੈਂਦਾ ਕਿ ਨਹੀਂ ਪੈਂਦਾ ਸੀਗਾ? ਝੂਠ ਨਾ ਮਾਰੀ, ਸੱਚੀ ਕਰੀ।
ਮੇਰੇ ਹੱਥਾਂ ਤੇ ਪੈਂਦਾ ਸੀ, ਗੋਡੇ ਤੇ ਗੇੜਾ।
ਅੱਛਾ ਠੀਕ, ਹੱਥਾਂ ਤੇ ਗੇੜਾ ਤੇ ਗੋਡਿਆਂ ਤੇ ਗੇੜਾ ਪੈਂਦਾ ਹੁੰਦਾ ਗੇੜਾ ਵੀ।
ਹਾਂਜੀ।
ਹੈਂ, ਲੋਕੀ ਅੱਜ ਕੱਲ੍ਹ ਗਾਣੇ ਬਣਾਉਂਦੇ ਲੈ ਗੇੜਾ, ਹਨਾ? ਹਾਂ ਮਾਤਾ, ਬਚਨ ਬਾਬੇ ਦਾ ਸਰਕਾਰ ਦਾ, ਜਿਹੜੀ ਇਹ ਸੇਵਾ ਸੀ ਗੱਦੀ ਸੀ ਛੱਡਤੀ, ਬੰਦ ਕਰਤੀ ਸੀ ਗੱਦੀ।
ਇਹਨਾਂ ਨੇ ਮੰਨਣ ਨਹੀਂ ਦਿੱਤਾ ਮੇਰੇ ਸਹੁਰਿਆਂ ਨੇ, ਸਹੁਰਿਆਂ ਨੇ ਨਹੀਂ ਫਿਰ ਮੰਨਣ ਦਿੱਤਾ।
ਹੈਂ, ਇਹ ਨਾਮਦਾਨ ਲੈ ਲਿਆ ਸੀ ਇਹਨਾਂ ਨੇ, ਨਾਮਦਾਨ।
ਹਾਂਜੀ, ਨਹੀਂ ਨਹੀਂ, ਮੈਂ ਲਿਆ ਸੀ, ਮੈਂ ਮੈਨੂੰ ਲੈ ਅਸੀਂ ਲਿਆ ਸੀ।
ਹੈਂ, ਹਾਂ ਕੱਲਾ
ਹਾਂਜੀ ਹਾਂਜੀ, ਮੈਂ ਲਿਆ ਸੀ ਨਾਮ।
ਨਾਮਦਾਨ,
ਹਾਂਜੀ, ਸਾਰੇ ਸਾਰੇ ਘਰ 'ਚ ਹੀ ਦੇ ਕੇ ਆਏ ਸੀ, ਸਾਰੇ ਜੀਆਂ ਨੂੰ ਪਿੱਛੇ।
ਨਾਮਦਾਨ।
ਹਾਂਜੀ ਹਾਂਜੀ।
ਹੈਂ, ਅੱਛਾ
ਬਾਬਾ ਪੂਰਨਾਥ ਗਏ ਸੀ ਸਾਡੇ ਘਰੇ ਤੇ ਸਾਰੇ ਜੀਆਂ ਨੂੰ ਦੇ ਕੇ ਆਏ।
ਮਾਤਾ ਮੈਨੂੰ ਨੀ ਗੱਲ ਪਤਾ, ਤੁਹਾਨੂੰ ਕੋਈ ਜਾਣਦਾ ਨਹੀਂ, ਤੁਹਾਡੇ ਘਰੇ ਨਹੀਂ ਆਇਆ ਮੈਂ, ਨਹੀਂ ਆਇਆ ਨਾ, ਹਨਾ?
ਹਾਂਜੀ
ਤੁਹਾਨੂੰ ਪਤਾ ਜਾਂ ਸਰਕਾਰ ਨੂੰ ਪਤਾ, ਤੇ ਜਿਹੜੇ ਵਿੱਚ ਕੋਈ ਚੀਜ਼ ਲਾ ਵਾਲੇ, ਭੂਤ ਲਾ ਵਾਲੇ, ਬਾਬਾ ਲਾਲਾ ਉਹ ਦੱਸੀ ਜਾਂਦਾ ਕਿ ਨਹੀਂ? ਜਿਹੜਾ ਸਿਰ ਆ ਨਾ, ਸਿਰ ਘੁਮਾਉਣਾ ਅੱਠ ਨੌ ਕਿਲੋ ਤੱਕ ਤਾਂ ਕੋਈ ਗੱਲ ਨਹੀਂ ਗੀ, ਗੱਲਾਂ ਵਾਧੂ ਦੀਆਂ ਚੱਲੀ ਜਾਂਦੀਆਂ। ਠੀਕ ਹੈ ਭਈ। ਹੁਣ ਮਾਤਾ ਸੇਵਾ ਸੀ, ਗੱਦੀ ਸੀ, ਹਨਾ? ਤੁਸੀਂ ਨਾਮਦਾਨ ਲੈ ਲਿਆ, ਨਾਮਦਾਨ ਲਿਆ ਨਾ, ਫਿਰ ਗਾਂਹ ਦੀ ਗਾਂਹ ਵਿਗਾੜ ਪੈਂਦਾ ਪੈਂਦਾ ਵਿਗਾੜ ਪੈ ਗਿਆ, ਹਨਾ? ਬੋਲੋ ਸੱਚੀ ਗੱਲ ਆ।
ਹਾਂਜੀ ਹਾਂਜੀ।
ਫਿਰ ਬਾਅਦ ਚੋਂ ਕਹੇ ਦਸ ਵਜੇ ਕੀਤੀ ਸੀ ਕਿਤੋਂ ਬਾਅਦ ਚੋਂ?
ਬਹੁਤ ਜੀ, ਅਸੀਂ ਤਾਂ ਰੁਲੇ ਹੀ ਬੜਾ, ਬਹੁਤ ਰੁਲੇ ਅਸੀਂ।
ਜਿਹੜਾ ਬਾਬਾ ਘੋਰੀ ਆ, ਕੋਈ ਸਮਾਨ ਹੋਇਆ ਸੀ ਦਾ?
ਚੇਤਾ ਨਹੀਂ ਜੀ, ਕਈਆਂ ਥਾਵਾਂ ਤੇ ਅਸੀਂ ਰੁਲੇ ਬਹੁਤ ਅਸੀਂ ਰੁਲੇ ਹਾਂ।
ਫਿਰ ਰੁਲੇ ਤਾਂ ਅਸੀਂ ਵੀ, ਰੁਲੇ ਤਾਂ ਸਾਜੀ ਵੀ ਸਾਰੇ ਸਾਡੇ ਹੈਂ। ਐ ਦਰ ਤੇ ਰੁਲੀ ਵੀ ਜਾਂਦੇ, ਅਜੇ ਤੱਕ ਰੁਲੀ ਜਾਂਦੇ ਆ। ਚੱਲ ਕਹਤੇ ਫਲ ਪਾਊਗਾ ਸਾ ਝੋਲੀ ਕਿ ਨਹੀਂ? ਆ ਸੰਗਤ ਆ, ਉਹ ਵੀ ਬੈਠੀ ਰੁਲੀ ਜਾਂਦੀ ਇੱਕ ਹਿਸਾਬ ਦੀ, ਕਦੇ ਪੀਰ ਫਲ ਪਾਊਗਾ ਝੋਲੀ ਕਿ ਨਹੀਂ? ਹੁਣ ਗੁਰੂ ਸਿਖਾਉਂਦਾ, ਚੇਲਾ ਰੋਲਣ ਵਾਲੀ ਗੱਲ ਹੋ ਜਾਂਦੀ ਆ। ਉਹ ਐ ਕਹਿੰਦਾ ਕੋਈ ਦੇ ਖਾਨੇ ਗੱਲ ਪੈ ਜੇ, ਠੀਕ ਆ। ਹਾਂ ਮਾਤਾ, ਇੱਕ ਤਾਂ ਮਾਤਾ ਦੀ ਮਾਨਤਾ ਪੁੱਤ ਕਰਦੇ ਜੋ ਤੁਸੀਂ ਬੋਲੋ ਹੈਂ, ਜੋਤ ਕਰਦੇ ਹੋ ਮਾਤਾ ਕਾਲਕਾ ਦੀ, ਹੈਂ? ਜੋਤ ਬੰਦ ਕਰਦੀ ਸੀ ਵਿੱਚੋਂ।
ਹਾਂਜੀ, ਵਿੱਚੋਂ ਕੀਤੀ ਸੀ।
ਸੱਤ ਪਕਵਾਨੀ ਮੋੜੀ ਦੀ ਤੇ ਚਮਟਾ ਸਾਧ ਸਨੇ। ਆਇਓ। ਉਹ ਤੇਰਾ ਗਲੀ ਗਲੀ ਛਣਕਾਟਾ ਭਾਗੋ ਜਿੰਦੜੀ ਹੈ ਨੀ, ਉਹ ਭਾਗੋ ਜਿੰਦੜੀ ਹੈ ਨੀ, ਗਲੀ ਗਲੀ ਛਣਕਾਟਾ ਭਾਗੋ ਜਿੰਦੜੀ ਹੈ ਨੀ, ਉਹ ਭਾਗੋ ਜਿੰਦੜੀ ਹੈ ਨੀ ਓਏ। ਆ
ਪੁੱਤਰ ਗੁੱਸਾ ਨਾ ਕਰਿਓ, ਮੈਂ ਪੁੱਛ ਥੋੜੀ ਲੰਮੀ ਕਰ ਦੇਣਾ, ਗੱਲ ਆ ਜਾਂਦੀ ਆ। ਮੇਰੀ ਆਦਤ ਥੋੜੀ, ਜੇ ਗੱਲ ਖਾਣੇ ਨਾ ਪਵੇ ਨਾ, ਗੱਲ ਦਾ ਸਵਾਦ ਨਹੀਂ ਕਰਦਾ ਹੈਗਾ। ਜੋਤ ਬੰਦ ਕਰਦੀ ਸੀ ਵਿੱਚ ਸੀ ਮਾਤਾ ਦੀ, ਕਰਦੀ ਸੀ ਪੁੱਤਰ?
ਹਾਂਜੀ ਹਾਂਜੀ।
ਹੈਂ, ਪੱਕੀ ਗੱਲ ਆ? ਵੇਖ ਲਓ
ਨਹੀਂ ਨਹੀਂ, ਪੱਕੀ ਗੱਲ।
ਪੁੱਤਰ, ਇੱਕ ਤਾਂ ਰੌਲਾ ਇਹ ਜਨਾਨੀ ਦਾ ਜਿਹੜੀ ਮੁੱਕੀ ਜਾਪੇ 'ਚ, ਠੀਕ ਆ। ਦੂਜਾ ਰੋਲਕਾ ਰੌਲਾ ਜਿਵੇਂ ਕਹਿ ਦਿੰਦੇ ਆਪਾਂ ਮਾਤਾ ਕਾਲਕਾ ਦਾ, ਠੀਕ ਆ। ਤੀਜਾ ਵਿਗਾੜ ਗੱਦੀ ਦਾ ਭਈ, ਠੀਕ ਆ। ਕੋਈ ਕੀਤਾ ਨਹੀਂ, ਕੋਈ ਕਰਾਇਆ ਨਹੀਂ, ਕੋਈ ਘਲਾਇਆ ਨਹੀਂ ਭਈ। ਆ ਤਿੰਨ ਗੱਲਾਂ ਭਈ, ਹੈਂ। ਗੱਲ ਭਈ ਖਾਨੇ ਪੈ ਗਈ, ਸਮਝ ਆ ਗਈ ਪੁੱਤਰ? ਪੱਕੀ? ਕਿਤੇ ਉਹ ਨਾ ਕੰਮ ਹੋਏ ਇਧਰੋਂ ਬਾਈ ਇਧਰੋਂ ਕੱਢ ਦੀ, ਹੈਂ। ਹੁਣ ਪੀਰ ਪਾਤਸ਼ਾਹ ਝੋਲੀ ਭਰਦੇ, ਹੈਂ। ਕਾਕੂ ਗੁੱਡੀ
ਕਾਕਾ ਹੀ ਦੇ ਦਿਓ ਜੀ,
ਗੁੱਡੀ ਠੀਕ ਆ ਪੁੱਤਰ, ਹੈਂ ਹੈਂ। ਮੈਂ ਤਾਂ ਮਨ ਜਾ ਨਹੀਂ ਖੜਦਾ, ਖੜਦਾ ਮਨ
ਪਹਿਲੀ ਉਮਰ ਫਿਰ ਪਤਾ
ਐ ਨਹੀਂ, ਕੁੜੀਆਂ ਵੀ ਮਾੜੀ ਹੁੰਦੀ ਹੈਂ।
ਕੁੜੀਆਂ ਵੀ ਨਹੀਂ ਮਾੜੀਆਂ, ਕੋਈ ਗੱਲ ਨਹੀਂ।
ਮਾਤਾ ਵੈਸ਼ਨੋ ਦੇਵੀ ਸੀ ਹਨਾ, ਝਾਂਸੀ ਰਾਣੀ, ਹੋਰ ਕਿੰਨੀਆਂ ਦੇਵੀ ਹੋਈਆਂ ਹਨਾ। ਗੁੱਡੀਆਂ ਨਾਂ ਉੱਚਾ ਕਰ ਦਿੰਦੀਆਂ ਮਾਪਿਓ ਦੀਆਂ, ਠੀਕ ਆ। ਪਰ ਜਿਵੇਂ ਦੀ ਸਿੱਖਿਆ ਦੋਗੇ ਭਈ, ਜਿਵੇਂ ਸੰਗਤ ਚ ਪਾਓਗੇ, ਗੱਲ ਆ ਜਾਂਦੀ ਹੈ, ਠੀਕ ਆ। ਠੀਕ ਆ ਪੁੱਤਰ।
ਚੱਲ ਮਾਤਾ, ਕਰਨਾ ਮਾਲਕ ਨੇ ਆ, ਠੀਕ ਆ। ਤੁਸੀਂ ਤਿੰਨ ਜਣੇ ਹੋ? ਹੈਂ, ਠੀਕ ਹੈ ਭਾਈ। ਤੁਸੀਂ ਚੱਲ ਤਿੰਨ ਚਾਰ ਜਣੇ ਹੋ ਗਏ, ਤੁਹਾਡੇ ਚਾਰਾਂ ਦੇ ਮਨ।